ਤੇ ਮੇਨ ਵੀਡੀਓ ਆਪਣੀ ਆਪਣੀ ਅੱਜ ਰਾਣੀ ਮੱਝ ਤੇ ਸੀ। ਸੱਜਣੋ, ਤੁਸੀਂ ਦੇਖ ਰਹੇ ਹੋਵੋਗੇ ਵੀ ਮੱਝ ਆਪਣੀ ਦਾ ਬਹੁਤਾ ਵਧੀਆ ਸਟਰਕਚਰ ਹੈ ਨਹੀਂ, ਬਟ ਜੋ ਇਸ ਦੀਆਂ ਕੁਆਲਿਟੀਜ਼ ਆ ਉਹ ਬਹੁਤ ਹੀ ਡਿਫਰੈਂਟ ਆ, ਕਿਉਂਕਿ ਪਤਲੀ ਚਮੜੀ ਤੇ ਮੇਨ ਗੱਲ ਕਰੀਏ ਜੋ ਇਸ ਦੀ ਹਾਈਟ ਲੈਂਥ ਆ ਬਹੁਤ ਹੀ ਜ਼ਿਆਦਾ ਆ ਮੱਝਾਂ ਤੋਂ। ਅਡਰ ਕੁਆਲਿਟੀ ਬਿਲਕੁਲ ਇਸ ਦੀ ਡਾਊਨ, ਆਪਾਂ ਕਹਾਂਗੇ ਵੀ ਨਹੀਂ ਸੋਹਣਾ। ਅੱਗੇ ਨੂੰ ਝੁਕਾ ਤੇ ਜੋ ਮਗਰਲੇ ਥਣ ਉਹ ਵੀ ਜੁੜੇ ਹੋਏ ਆ। ਬਟ ਜੋ ਅੱਗੇ ਆਪਾਂ ਇਸ ਦੀ ਵੀਰਾ ਝੋਟੀ ਹੁਣ ਤੁਹਾਨੂੰ ਦਿਖਾ ਕੇ ਹਟੇ ਆ, ਉਹਦਾ ਹਵਾਨਾ ਤੁਹਾਨੂੰ ਦਿਖਾਵਾਂਗੇ ਆਪਾਂ ਕਿਸੇ ਦਿਨ ਜ਼ਰੂਰ। ਮੈਂ ਨਾ ਵੀ ਥੋੜ੍ਹੀ ਜਿਹੀ ਉਸਦੀ ਤਿਆਰੀ ਕਰ ਲਈਏ, ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਦੋਂ ਸੂਣ ਦੀ ਉਹਦੀ ਤਿਆਰੀ ਨੇੜੇ ਹੋਈ। ਇਹਦੇ ਜਿਹੜਾ ਪਿਛਲਾ ਪਿੱਠ ਪੁੜਾ ਉਹ ਵੀ ਤੁਸੀਂ ਦੇਖ ਸਕਦੇ ਹੋ ਤੇ ਜਿਹੜੀ ਪੂਛ ਆ ਉਹ ਲਗਭਗ ਜੈਡ ਬਲੈਕ ਹੀ ਹੈ ਸੱਜਣੋ, ਥੋੜ੍ਹੇ ਜਿਹੇ ਵਾਲ ਵਾਈਟ ਆ ਇਸਦੇ। ਤੇ ਸਿੰਗ ਇਸ ਦੇ ਸੱਜਣੋ, ਪੰਜਵਾਂ ਸੂਆ ਸੂਈ ਹੋਈ ਹੈ। ਇਸ ਵਾਰ ਇਸ ਦੇ ਕਟਾਏ ਆ ਵੀ ਥੋੜ੍ਹੇ ਜਿਹੇ ਲੱਗਣ ਲੱਗ ਗਏ ਸੀ। ਬਾਕੀ ਲੰਮੀ ਬੂਥੀ ਤੇ ਲੰਮੀ ਹੀ ਗਰਦਨ ਆ, ਪਤਲੇ ਸਿੰਗ ਆ ਸੱਜਣੋ। ਬਾਕੀ ਚਲੋ ਬਹੁਤੀ ਇਸ ਦੀ ਡਿਟੇਲ ਦੱਸਣ ਦੀ ਜ਼ਰੂਰਤ ਆਪਾਂ ਨੂੰ ਨਹੀਂ ਹੈਗੀ, ਕਿਉਂਕਿ ਇਸ ਦੀ ਆਪਣੀ ਸਾਰੀ ਡਿਟੇਲ ਆਪਣੀ ਡਾਇਰੀ ਤੇ ਲਿਖੀ ਹੋਈ ਹੈ। ਪੰਜਵਾਂ ਸੂਆ ਕਰਮਾਂ ਵਾਲੀ ਸੂਪੀ ਤੇ ਪਹਿਲੇ ਸੂਏ ਤੋਂ ਲੈ ਕੇ ਸੱਜਣੋ ਪੰਜਵੇਂ ਸੂਏ ਤੱਕ ਆਪਣੇ ਕੋਲ ਸਾਰਾ ਇਸ ਦਾ ਰਿਟਨ ਡਾਟਾ ਪਿਆ। ਤੇ ਮੈਂ ਹਰੇਕ ਫਾਰਮਰ ਨੂੰ ਇਹ ਸੁਜੈਸ਼ਨ ਵੀ ਦਊਂਗਾ ਵੀ ਆਪਾਂ ਜੇਕਰ ਪਸ਼ੂ ਪਾਲਣ ਦੇ ਵਿੱਚ ਚੰਗੀਆਂ ਉਪਲਬਧੀਆਂ ਪ੍ਰਾਪਤ ਕਰਨੀ ਚਾਹੁੰਦੇ ਹਾਂ ਤੇ ਆਪਾਂ ਨੂੰ ਰਿਕਾਰਡ ਮੇਨਟੇਨ ਕਰਨਾ ਬਹੁਤ ਹੀ ਜ਼ਰੂਰੀ ਆ। ਚਲੋ ਜਿੰਨੀ ਕੁ ਮੈਨੂੰ ਸਮਝ ਹੁੰਦੀ ਸੱਜਣਾਂ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆਪਾਂ। ਬਾਕੀ ਰਿਕਾਰਡ ਰੱਖਣ ਦੇ ਕਾਫੀ ਜ਼ਿਆਦਾ ਫਾਇਦੇ ਸੱਜਣੋ ਜੋ ਹੁੰਦੇ ਆ। ਤੇ ਸਾਰਾ ਇਸ ਦਾ ਮਿਲਕ ਰਿਕਾਰਡ, ਪਹਿਲੇ ਸੂਏ ਕੀ ਸੀ ਤੇ ਦੂਜੇ ਸੂਏ ਕੀ ਸੀ, ਸਾਰੇ ਬੱਚਿਆਂ ਦਾ ਰਿਕਾਰਡ, ਇੱਥੋਂ ਤੱਕ ਵੀ ਡੀਵਰਮਿੰਗ ਦੀਆਂ ਡੇਟਾਂ ਵੀ ਆਪਣੇ ਕੋਲ ਲਿਖੀਆਂ ਹੋਈਆਂ ਸੱਜਣੋ। ਤੇ ਇਹ ਆਪਣੀ ਗੋਪੀ ਬੰਨ ਵਾਲੀ ਕੱਟੀ, ਇਸ ਤੇ ਵੀ ਦੱਸਿਆ ਜੀ ਕਮੈਂਟ ਕਰਕੇ ਵੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਤੇ ਇੱਕ ਸੱਜਣੋ ਇਹ ਵਿਸ਼ੇ ਤੋਂ ਹਟ ਕੇ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰੀਏ ਤਾਂ ਆਪਣੀਆਂ ਵੀਡੀਓ ਦੇ ਵਿੱਚ ਕਾਫੀ ਤੁਸੀਂ ਆਵਾਜ਼ਾਂ ਸੁਣਦੇ ਹੋਵੋਗੇ ਪੰਛੀਆਂ ਦੀਆਂ। ਉਹਨਾਂ ਦਾ ਮੇਨ ਰੀਜ਼ਨ ਇਹੀ ਆ ਕਿ ਆਪਣੇ ਘਰੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਕ ਬੋਹੜ ਦਾ ਦਰਖਤ ਲੱਗਿਆ ਹੋਇਆ ਤੇ ਇੱਕ ਨਿੰਮ ਦਾ ਦਰਖਤ ਲੱਗਿਆ ਹੋਇਆ, ਜਿੱਥੇ ਕਿ ਪੰਛੀ ਰਹਿੰਦੇ ਆ। ਤੇ ਵੀਡੀਓ ਦੇ ਵਿੱਚ ਤੁਸੀਂ ਵੀ ਦੇਖਿਆ ਹੀ ਹੋਊਗਾ ਵੀ ਕਾਫੀ ਪੰਛੀਆਂ ਦੀ ਚਹਿਚਾਹਟ ਤੁਹਾਨੂੰ ਸੁਣਨ ਨੂੰ ਮਿਲਦੀ ਹੋਏਗੀ। ਇਹ ਮੈਨੂੰ ਵੀ ਦੋਸਤੋ ਨਹੀਂ ਸੀ ਪਤਾ ਲੱਗਦਾ, ਬਟ ਜਦੋਂ ਆਪਾਂ ਵੀਡੀਓ ਸੁਣਦੇ ਆ, ਰਿਕਾਰਡ ਕਰਦੇ ਆ, ਉਸ ਟਾਈਮ ਬਾਅਦ ਤੋਂ ਜਦੋਂ ਵੇਖਦੇ ਆ ਤਾਂ ਆਵਾਜ਼ਾਂ ਸੁਣਦੀਆਂ ਬੜਾ ਮਨ ਨੂੰ ਸਕੂਨ ਮਿਲਦਾ ਤੇ ਖੁਸ਼ੀ ਵੀ ਹੁੰਦੀ ਆ। ਤੇ ਇੱਕ ਇਹ ਵੀ ਦੋਸਤਾਂ ਨੂੰ ਸੁਝਾਅ ਤੇ ਰਾਏ ਹੀ ਆ ਵੀ ਜਿਹੜੇ ਰੁੱਖ ਲਗਾਉਂਦੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਆ ਤੇ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਤੇ ਬੋਹੜ ਦਾ ਦਰਖਤ ਸੱਜਣੋ ਆਪਣੇ ਘਰ ਲੱਗਾ ਹੋਇਆ, ਬੜੀ ਖੁਸ਼ੀ ਦੀ ਗੱਲ ਆ। ਕਿਸੇ ਸਮੇਂ ਜਿਵੇਂ ਜਿਵੇਂ ਗਰੋਥ ਕਰੂਗਾ ਇਹ, ਇਸ ਦੀ ਆਪਾਂ ਵਰਤੋਂ ਪਸ਼ੂਆਂ ਦੇ ਲਈ ਹੀ ਕਰਾਂਗੇ। ਤੇ ਜਿਹੜੀਆਂ ਆਪਣੀਆਂ ਟੀਨਾਂ ਪਾਈਆਂ ਹੋਈਆਂ, ਇਹਨਾਂ ਦੇ ਲਈ ਇਹ ਕਾਫੀ ਜ਼ਿਆਦਾ ਫਾਇਦੇਮੰਦ ਆ ਨਿੰਮ ਅਤੇ ਜੋ ਬੋਹੜ ਆ, ਕਿਉਂਕਿ ਇਹਨਾਂ ਦੀ ਛਾਂ ਟੀਨਾਂ ਦੇ ਉੱਪਰ ਕਾਫੀ ਪੈਂਦੀ। ਸੱਜਣੋ, ਇਹ ਆਪਣਾ ਹੱਕ ਬਣਦਾ ਵੀ ਆਪਾਂ ਇਸ ਤੇ ਵੀ ਵਿਸ਼ਿਆਂ ਤੇ ਬੋਲੀਏ, ਕਿਉਂਕਿ ਜ਼ਰੂਰਤ ਅੱਜ ਆਪਣੇ ਪੰਜਾਬ ਨੂੰ, ਕਿਉਂਕਿ ਏਸੀ ਹਰੇਕ ਘਰ ਚਾਹੁੰਦਾ ਲਗਾਉਣੀ, ਬਟ ਰੁੱਖ ਲਗਾਉਣ ਤੋਂ ਕਾਫੀ ਦੋਸਤ ਭੱਜਦੇ ਆ, ਤੇ ਜਿਹੜਾ ਕਿ ਬਹੁਤ ਜ਼ਰੂਰੀ ਆ। ਰੁੱਖਾਂ ਬਿਨਾਂ ਦੋਸਤੋ ਜ਼ਿੰਦਗੀ ਦੇ ਵਿੱਚ ਗੁਜ਼ਾਰਾ ਨਹੀਂ ਹੋਣਾ। ਤੇ ਜੋ ਇੰਨਾ ਟੈਂਪਰੇਚਰ ਵੱਧਦਾ, ਉਸ ਦਾ ਮੇਨ ਰੀਜ਼ਨ ਇਹੀ ਆ ਵੀ ਜਿਹੜੇ ਕਿ ਲੋਕ ਆਪਣੇ ਰੁੱਖ ਲਗਾਉਣੇ ਘੱਟ ਗਏ ਹਨ ਤੇ ਜਿਹੜੇ ਪੋਲਿਊਸ਼ਨ ਕਰਦੀਆਂ ਚੀਜ਼ਾਂ ਉਹਨਾਂ ਵੱਲ ਹੀ ਧਿਆਨ ਅਸੀਂ ਜ਼ਿਆਦਾ ਦਿੰਦੇ ਹਾਂ। ਤੇ ਆਪਣੀ ਕੋਸ਼ਿਸ਼ ਹੁੰਦੀ ਵੀ ਵੱਧ ਤੋਂ ਵੱਧ ਰੁੱਖ ਲਗਾਈਏ। ਇੱਕ ਨਿੰਮ ਸੱਜਣੋ ਆਪਾਂ ਆਹ ਲਗਾਈ ਸੀ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਆਪਣੇ ਹਰੇਕ ਜਨਮ ਦਿਨ 'ਤੇ ਰੁੱਖ ਲਗਾਵਾਂ, ਚਾਹੇ ਮੈਂ ਖੇਤ ਲਾਵਾਂ ਤੇ ਚਾਹੇ ਆਪਣੇ ਚਲੋ ਪਸ਼ੂਆਂ ਵਾਸਤੇ ਲਗਾਇਆ। ਹੁਣ ਆਪਾਂ ਫਰਸ਼ ਲਗਾਈ ਆ ਤੇ ਫਰਸ਼ ਓਨੀ ਜਗ੍ਹਾ 'ਚ ਨਹੀਂ ਲਾਈ, ਬਟ ਨਿੰਮ ਨਹੀਂ ਆਪਾਂ ਪੱਟੀ ਸੱਜਣੋ। ਤੇ ਦੇਖ ਸਕਦੇ ਹੋ ਵੱਡੀ ਨਿੰਮ ਆਪਣੇ ਘਰ ਲੱਗੀ ਹੋਈ ਆ। ਇੱਧਰ ਬੋਹੜ ਤੇ ਪਿਛਲੇ ਪਾਸੇ ਦੋਸਤੋ ਆਪਣੇ ਘਰ ਦੇ ਬੈਕ ਸਾਈਡ, ਉਹ ਵੀ ਕਿਸੇ ਦਿਨ ਆਪਾਂ ਦਿਖਾਵਾਂਗੇ। ਤਿੰਨ ਨਿੰਮ ਉੱਧਰ ਲੱਗੀਆਂ ਹੋਈਆਂ ਅਤੇ ਕੁਝ ਫਲਦਾਰ ਬੂਟੇ ਵੀ ਲਗਾਏ ਗਏ ਆ। ਤੇ ਆਪਣੀ ਇਹੀ ਕੋਸ਼ਿਸ਼ ਹੁੰਦੀ ਵੀ ਵੱਧ ਤੋਂ ਵੱਧ ਰੁੱਖ ਲਗਾਈਏ। ਚਲੋ ਮੈਂ ਬਹੁਤਾ ਨਾ ਦਿਖਾਉਣ ਦੀ ਕੋਸ਼ਿਸ਼ ਘੱਟ, ਦਿਖਾਵਾ ਕਰਨ ਦੀ ਕੋਸ਼ਿਸ਼ ਮੇਰੀ ਘੱਟ ਰਹਿੰਦੀ ਆ। ਆਪਾਂ ਗਰਾਊਂਡ ਰਿਐਲਿਟੀ 'ਤੇ ਕੰਮ ਕਰਨ ਦੀ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। ਚਲੋ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੀ। ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।